ਦੇਖੋ ਬੱਚਿਓ ਇਹ ਪ੍ਰਮਾਤਮਾ ਨੇ 84 ਲੱਖ ਜੂਨ ਭੋਗ ਕੇ ਤੁਹਾਨੂੰ ਜਿਹੜਾ ਇਹ ਜਿਹੜਾ ਜਨਮ ਹੈ ਇਹ ਮਿਲਿਆ ਆ ਉਹਦੇ ਵਿੱਚ ਆਪਾਂ ਕੀ ਕਰ ਰਹੇ ਆ 메ਨ ਰੋਡ ਦੇ ਉੱਪਰ ਟਰੈਕਟਰ ਦਾ ਸਟੰਟ ਕਰ ਰਹੇ ਆ ਜਦਾਂ ਟਰੈਕਟਰ ਛੁਕ ਛੁਕ ਥੱਲੇ ਮਾਰਦੇ ਹੋ ਅਗਰ ਕੋਈ ਸੱਟ ਟੁੱਟ ਜਾਵੇ ਉਹਦਾ ਵਿੱਚੋਂ ਕਿਸੇ ਟੁੱਟ ਜਾਵੇ ਜਾਂ ਕੋਈ ਅਗਲਾ ਟਰੈਕਟਰ ਅਗਲਾ ਟਾਇਰ ਉਹ ਟੁੱਟ ਕੇ ਡਿੱਗ ਪਵੇ ਕੋਈ ਸੱਟ ਪੈ ਡ ਲੱਗ ਜਾਏ ਤੁਹਾਡੇ ਲੱਗ ਜਾਏ ਜਾਂ ਜਿਹੜੇ ਲੋਕ ਪਿੱਛੋਂ ਆ ਰਹੇ ਆ ਗੱਡੀਆਂ ਲੈ ਕੇ ਉਹਨਾਂ ਦੇ ਲੱਗ ਜੇ ਕੌਣ ਜਿਮਮਦਾਰ ਆ ਤੁਹਾਨੂੰ ਇੰਨਾ ਸਮਝਾਉਣ ਦੇ ਬਾਪ ਵੀ ਤੁਸੀਂ ਸਮਝੇ ਨਹੀਂ ਹੁਣ ਇਹਦੇ ਵਾਸਤੇ ਜਿਹੜੇ ਪੇਰੈਂਟਸ ਉਹਨਾਂ ਨੂੰ ਇਸ ਚੀਜ਼ ਦਾ ਸ਼ਰਮਿੰਦਗੀ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੁਣ ਜਦੋਂ ਘਰ ਆਏ ਆ ਤੇ ਬਾਪ ਉਹਦਾ ਬੜਾ ਖੰਗਾਰ ਕਹਿੰਦਾ ਲਿਆਓ ਜੀ ਮੈਨੂੰ ਉਹਨੇ ਛਿੱਤਰ ਫੇਰਦਾ ਇਹਨੂੰ ਇਹਨੇ ਕਿਉਂ ਇਦਾਂ ਕੀਤਾ ਕਿਉਂਕਿ ਪੇਰੈਂਟਸ ਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਕਿ ਬੱਚੇ ਕੀ ਕਰ ਰਹੇ ਆ ਅਸੀਂ ਉਹਨੂੰ ਰੋਕਿਆ ਕਿ ਨਹੀਂ ਬੱਚੇ ਨੂੰ ਮਾਰਨਾ ਨਹੀਂ ਜੇ ਅਸੀਂ ਮਾਰਨਾ ਹੁੰਦਾ ਤੇ ਇਹਨੂੰ ਅਸੀਂ ਇਹਦੇ ਘਰ ਥੋੜੀ ਆਉਂਦੇ ਅਸੀਂ ਘਰ ਤੁਹਾਡੇ ਇੱਕ ਮੈਸੇਜ ਦੇਣ ਵਾਸਤੇ ਆਏ ਕਿ ਬੱਚੇ ਆ ਕੰਮ ਕਰ ਰਹੇ ਆ ਬੱਚੇ ਉਹਨਾਂ ਨਾਲ ਕੰਮਾਂ ਤੋਂ ਹਟਾਓ ਉਸ ਬੱਚੇ ਨੂੰ ਵੀ ਪਿਆਰ ਨਾਲ ਸਮਝਾਇਆ ਉਹਦੇ ਪੇਰੈਂਟਸ ਨੂੰ ਵੀ ਸਮਝਾਇਆ ਕਿ ਇਹਨਾਂ ਬੱਚਿਆਂ ਨੂੰ ਇਸ ਕੰਮ ਤੋਂ ਸਮਝਾਓ ਕਿ ਜ਼ਿੰਦਗੀ ਵਿੱਚ ਅਜਿਹੀ ਗਲਤੀ ਹੈ ਨਾ ਕਰਨ ਪਰ ਅਸੀਂ ਕਾਨੂੰਨ ਜਿਹੜਾ ਸਾਨੂੰ ਇਸ ਕੰਮ ਵਾਸਤੇ ਮਜਬੂਰ ਹੈ ਇਹ ਕੰਮ ਕਰਨ ਨੂੰ ਵੀ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ ਤੇ ਗ੍ਰਿਫਟ ਤੁਹਾਡਾ ਤਿਆਰ ਹੈ ਤੇ ਬੱਚੇ ਪਲੀਜ਼ ਅੱਗੇ ਤੋਂ ਇਹਨਾਂ ਦਾ ਕੰਮ ਜਿਹੜਾ ਨਹੀਂ ਕਰਨਾ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਹੋਰ ਦੂਜੇ ਬੱਚਿਆਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਬੱਚਾ ਮੋਟਰਸਾਈਕਲ ਤੇ ਸਕੂਟਰ ਤੇ ਜਾਂ ਟਰੈਕਟਰ ਵਗੈਰਾ ਦੇ ਕੁਸਟ੍ਰੰਟ ਮਾਰ ਕੇ ਆਪਣੀ ਜਾਨ ਖਤਰੇ ਵਿੱਚ ਨਾ ਪਾਵੇ ਇਹਦੇ ਵਾਸਤੇ ਜਿਹੜੀ ਪੁਲਿਸ ਹੁਣ ਪਹਿਲਾਂ ਵਾਲੀ ਨਹੀਂ ਰਹੀ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ ਆਈਪੀਐਸਜੀ ਨੇ ਬਹੁਤ ਇੱਤੇ ਸਖਤਾਈ ਕੀਤੀ ਹੈ ਇਸ ਕਰਕੇ ਪੁਲਿਸ ਬਚੋ ਜਿੱਦੀ ਵੀਡੀਓ ਸਾਡੇ ਕੋਲ ਆ ਗਈ ਜਾਂ ਫੋਟੋ ਆ ਗਈ ਉਸ ਬੱਚੇ ਦਾ ਸਾਡੇ ਕੋਲ ਬਚਣਾ ਬਹੁਤ ਔਖਾ ਹੈ ਥੈਂਕ ਯੂ ਜੀ